ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਾਂਗੇ ਮੁਹਾਵਰੇ। ਸਵਾਗਤ ਹੈ ਤੁਹਾਡਾ Sonia Study Hub ਚੈਨਲ ਤੇ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਮੁਹਾਵਰੇ ਦਾ ਇੱਕ ਡੂੰਘਾ ਅਰਥ ਹੁੰਦਾ ਹੈ। ਉੱਪਰੋਂ ਤਾਂ ਇਹ ਦੇਖਣ ਨੂੰ ਕੁਝ ਹੋਰ ਹੁੰਦੇ ਨੇ, ਪਰ ਇਹਨਾਂ ਦਾ ਮਤਲਬ ਕੁਝ ਹੋਰ ਹੁੰਦਾ ਹੈ। ਲਾਈਕ ਜਿਵੇਂ ਕਿ ਇੱਕ ਮੁਹਾਵਰਾ ਹੈ ਅੱਗ ਲਗਾਉਣਾ। ਅੱਗ ਲਗਾਉਣਾ, ਸੱਚੀ ਸੱਚੀ ਦੇ ਵਿੱਚ ਅੱਗ ਨਹੀਂ ਲਗਾ ਦਿੰਦੇ ਆਪਾਂ। ਅੱਗ ਲਗਾਉਣਾ ਦਾ ਮਤਲਬ ਹੈ ਕਿਸੇ ਦੀ ਸ਼ਾਂਤੀ ਨੂੰ ਭੰਗ ਕਰਨਾ। ਇਸੇ ਤਰ੍ਹਾਂ ਹੀ ਅੱਜ ਆਪਾਂ ਮੁਹਾਵਰੇ ਕਰਾਂਗੇ, ਜਿਨ੍ਹਾਂ ਦੇ ਆਨਸਰ ਤੁਸੀਂ ਦੇਣੇ ਹਨ ਤੇ ਜੇ ਨਾ ਆਏ ਤੇ ਮੈਂ ਵੀ ਦੱਸਾਂਗੀ। ਫਸਟ ਮੁਹਾਵਰੇ ਤੋਂ ਸ਼ੁਰੂ ਕਰਦੇ ਹਾਂ, ਸੂਲਾਂ ਦੀ ਸੇਜ। ਇਸ ਦਾ ਹੈ ਉੱਲੂ ਬਾਟਾ। ਅਗਲਾ ਹੈ ਘਰ ਦਾ ਦੂਆ ਦਾਰੂ। ਇਹਦਾ ਕੀ ਹੋ ਸਕਦਾ? ਉੱਨੀ ਇੱਕੀ, ਊਹੜ ਪੂਹੜ, ਅੱਖਾਂ ਦਾ ਨੂਰ, ਉੱਕਾ ਪੁੱਕਾ। ਇਹਦਾ ਆਨਸਰ ਆਏਗਾ ਊਹੜ ਪੂਹੜ। ਅਚਨਚੇਤ ਆ ਪਈ ਮੁਸੀਬਤ। ਇਹਦਾ ਕੀ ਆਏਗਾ? ਅੱਖਾਂ ਦੇ ਫੋਰ ਵਿੱਚ, ਅਸਮਾਨੀ ਗੋਲਾ, ਅੱਗ ਦੇ ਭਾਅ, ਉਚਾਵਾਂ ਝੂਲਾ। ਇਹਦਾ ਆਨਸਰ ਆਏਗਾ ਅਸਮਾਨੀ ਗੋਲਾ। ਅਤੀ ਪਿਆਰਾ, ਆਪ ਹੁੰਦਰਾ, ਅੰਨ੍ਹੇ ਦਾ ਖਾਤਾ, ਅੱਖਾਂ ਦਾ ਤਾਰਾ, ਅੱਖਾਂ ਦੇ ਭਾਅ। ਅਤੀ ਪਿਆਰਾ ਮਤਲਬ ਕਿ ਬਹੁਤ ਪਿਆਰਾ। ਇਹਨੂੰ ਆਪਾਂ ਕੀ ਕਹਿ ਸਕਦੇ ਹਾਂ? ਅੱਖਾਂ ਦਾ ਤਾਰਾ, ਕਿ ਤੂੰ ਮੇਰੀ ਅੱਖਾਂ ਦਾ ਤਾਰਾ ਹੈ ਜਾਂ ਤੂੰ ਮੈਨੂੰ ਬਹੁਤ ਪਿਆਰਾ ਹੈ। ਬਹੁਤ ਮਹਿੰਗੀ। ਇਹਦਾ ਕੀ ਆਏਗਾ? ਫਸਟ ਹੈ ਅਸਮਾਨੀ ਗੋਲਾ, ਨੰਬਰ 2 ਹੈ ਅੱਗ ਦੇ ਭਾਅ, ਊਹੜ ਪੂਹੜ, ਅੰਨ੍ਹੇ ਵਾਹ। ਬਹੁਤ ਮਹਿੰਗੀ ਦਾ ਆਏਗਾ ਅੱਗ ਦੇ ਭਾਅ। ਸਿਕਸਥ ਹੈ ਆਪਣਾ ਓਪਰਾ ਬੰਦਾ। ਓਪਰੇ ਬੰਦੇ ਦਾ ਫਸਟ ਆਪਸ਼ਨ ਹੈ ਆਟੇ ਦਾ ਦੀਵਾ, ਸੰਗ ਸਰਫਾ, ਸੱਤ ਬੇਗਾਨਾ, ਹਿੱਕ ਦੇ ਧੱਕੇ। ਇਹਦਾ ਆਨਸਰ ਆਏਗਾ ਆਪਣਾ ਸੱਤ ਬੇਗਾਨਾ, ਮਤਲਬ ਕਿ ਓਪਰਾ ਬੰਦਾ ਕੀ ਹੁੰਦਾ ਹੈ? ਬੇਗਾਨਾ ਹੁੰਦਾ ਹੈ। ਫਸਾਦ ਦੀ ਜੜ, ਨੰਬਰ 7। ਫਸਟ ਹੈ ਆਪਣਾ ਇਹਦਾ ਨੰਬਰ 7 ਦਾ ਸੋਨੇ ਦਾ ਆਟਾ, ਸਿਆਪੇ ਦੀ ਨੈਣ, ਸਿਰ ਦਾ ਪੈਰ, ਹੱਡ ਹਰਾਮ। ਫਸਾਦ ਦੀ ਜੜ ਦਾ ਕੀ ਆਉਣਾ ਚਾਹੀਦਾ ਹੈ ਬੱਚਿਓ, ਦੱਸੋ ਜ਼ਰਾ। ਫਸਾਦ ਦੀ ਜੜ ਦਾ ਆਏਗਾ ਨੰਬਰ 2, ਸਿਆਪੇ ਦੀ ਨੈਣ। ਨੰਬਰ 8 ਹੈ ਆਪਣਾ ਥੋੜ੍ਹ ਚਿਰਾ ਜੋਸ਼, ਮਤਲਬ ਕਿ ਬਹੁਤ ਥੋੜ੍ਹੇ ਸਮੇਂ ਲਈ ਜੋਸ਼। ਇਹਦਾ ਦੇਖਦੇ ਹਾਂ ਕੀ ਕਹਿ ਸਕਦੇ ਹਾਂ। ਫਸਟ ਹੈ ਆਪਣਾ ਹੱਡ ਹਰਾਮ, ਨੰਬਰ 2 ਹੈ ਹੱਡਾਂ ਦਾ ਮਾੜਾ, ਨੰਬਰ 3 ਹੈ ਕੜ੍ਹੀ ਦਾ ਉਬਾਲ, ਨੰਬਰ 4 ਤੇ ਹੈ ਆਪਣਾ ਹੱਡਾਂ ਦਾ ਸੁੱਚਾ। ਆਨਸਰ ਇਹਦਾ ਹੈਗਾ ਨੰਬਰ 3, ਕੜ੍ਹੀ ਦਾ ਉਬਾਲ। ਥੋੜ੍ਹਾ ਚਿਰ ਜੋਸ਼, ਮਤਲਬ ਕਿ ਕੜ੍ਹੀ ਦੇ ਵਿੱਚ ਜਿਵੇਂ ਥੋੜ੍ਹੇ ਚਿਰ ਲਈ ਉਬਾਲ ਆਉਂਦਾ ਹੈ, ਉਵੇਂ ਥੋੜ੍ਹੇ ਚਿਰ ਲਈ ਜੇ ਕਿਸੇ 'ਚ ਜੋਸ਼ ਆ ਜਾਵੇ।
ਆ ਕੇ ਚਲਾ ਜਾਵੇ, ਬੰਦਾ ਬਾਅਦ 'ਚ ਤੁਹਾਨੂੰ ਹੀ ਕੁੱਟ ਦੇਵੇ ਥੋੜ੍ਹੇ ਟਾਈਮ ਲਈ ਜੋਸ਼ 'ਚ। ਥੋੜ੍ਹੇ ਸ਼ਬਦਾਂ ਵਿੱਚ ਬਹੁਤ ਕੁਝ ਕਹਿਣਾ। ਫਸਟ ਹੈ ਕੋਕੜੂ ਮੋਠ, ਕੂਜੇ ਵਿੱਚ ਸਮੁੰਦਰ, ਖੂਹ ਦਾ ਡੱਡੂ, ਚਟਕ ਮਟਕ। ਮਤਲਬ ਕਿ ਬਹੁਤ ਥੋੜ੍ਹੇ ਸ਼ਬਦਾਂ ਵਿੱਚ ਆਪਾਂ ਜਦੋਂ ਬਹੁਤ ਕੁਝ ਕਹਿ ਦਿੰਦੇ ਹਾਂ, ਉਹਨੂੰ ਕੀ ਕਹਿ ਸਕਦੇ ਹਾਂ? ਨੰਬਰ 2, ਕੂਜੇ ਵਿੱਚ ਸਮੁੰਦਰ ਨੂੰ ਸਮਾ ਲੈਣਾ, ਉਸ ਤਰੀਕੇ ਨਾਲ ਕੂਜੇ ਵਿੱਚ ਸਮੁੰਦਰ ਆਨਸਰ ਆਏਗਾ ਇਹਦਾ ਨੰਬਰ 2। ਨੰਬਰ 10 ਕੁਐਸਚਨ ਹੈ ਆਪਣਾ, ਜੋ ਕਿਸੇ ਨਾਲ ਨਾ ਭਿੱਜੇ, ਮਤਲਬ ਕਿ ਰਲੇ ਹੀ ਨਾ ਕਿਸੇ ਨਾਲ। ਪਹਿਲਾ ਹੈ ਗੰਢਾਂ ਦਾ ਪੂਰਾ, ਘਰ ਦਾ ਦੀਵਾ, ਕੋਕੜ ਮੋਠ, ਗਿੱਲਾ ਪੀਹ। ਇਹਦਾ ਕੀ ਆਏਗਾ ਬੱਚਿਓ ਆਨਸਰ? ਕੋਕੜ ਮੋਠ, ਜੋ ਕਿਸੇ ਨਾਲ ਨਾ ਭਿੱਜੇ, ਮਤਲਬ ਜਦੋਂ ਆਪਾਂ ਦਾਲ ਪਾਉਂਦੇ ਹਾਂ ਨਾ, ਵਿੱਚ ਥੋੜ੍ਹੇ ਕੱਚੇ ਮੋਟੇ ਮੋਟੇ ਰਹਿ ਜਾਂਦੇ ਨੇ ਦਾਣੇ, ਜੋ ਕਿ ਭਿੱਜੇ ਤੇ ਵੀ ਨਹੀਂ, ਮਤਲਬ ਸੀਟੀਆਂ ਲਗਵਾ ਲਓ ਤਾਂ ਵੀ ਨਹੀਂ ਬਣਦੇ, ਉਹ ਚੀਜ਼ ਕੋਕੜ ਮੋਠ, ਜੋ ਕਿਸੇ ਨਾਲ ਵੀ ਨਾ ਭਿੱਜੇ। ਥੋੜ੍ਹੀ ਲਿਆਕਤ ਵਾਲਾ, ਇਹਦਾ ਕੀ ਆਏਗਾ? ਘੜੀ ਦਾ ਖੂਦਾ, ਗਊਆਂ ਦਾ ਜਾਇਆ, ਖੂਹ ਦਾ ਡੱਡੂ, ਚਾਰ ਅੱਖਰ। ਕੀ ਆਏਗਾ ਇਹਦਾ? ਨੰਬਰ 3 ਆਏਗਾ ਆਨਸਰ, ਖੂਹ ਦਾ ਡੱਡੂ। ਥੋੜ੍ਹੀ ਲਿਆਕਤ ਵਾਲਾ, ਖੂਹ ਦਾ ਡੱਡੂ। ਨੰਬਰ 12 ਹੈ ਚੰਗੇ ਮੰਦੇ ਵਿੱਚ ਫਿਕਰ ਨਾ ਸਮਝਣਾ। ਪਹਿਲਾ ਆਪਸ਼ਨ ਹੈ ਗਿਆ ਗੁਜ਼ਰਿਆ, ਨੰਬਰ 2 ਤੇ ਚੱਲਦਾ ਕੰਮ, ਨੰਬਰ 3 ਤੇ ਚਿੜੀਆਂ ਦਾ ਦੁੱਧ, ਨੰਬਰ 4 ਤੇ ਖੋਤਾ ਘੋੜਾ ਇੱਕ ਬਰਾਬਰ। ਇਹਦਾ ਆਨਸਰ ਕੀ ਆਏਗਾ ਬੱਚਿਓ? ਖੋਤਾ ਘੋੜਾ ਇੱਕ ਬਰਾਬਰ। ਚੰਗੇ ਮੰਦੇ ਵਿੱਚ ਮਤਲਬ ਕਿ ਫਰਕ ਹੀ ਨਹੀਂ ਸਮਝੇ, ਖੋਤਾ ਹੋਵੇ ਚਾਹੇ ਘੋੜਾ ਹੋਵੇ, ਉਹਨੂੰ ਇੱਕ ਬਰਾਬਰ ਹੀ ਸਮਝੀ ਜਾਂਦੇ ਨੇ। ਉਹ ਕੰਮ ਜਿਹੜਾ ਮੁੱਕਣ ਵਿੱਚ ਨਾ ਆਵੇ, ਕਿਹੜਾ ਕੰਮ ਹੋ ਸਕਦਾ ਉਹ? ਦੱਸੋ ਬਈ। ਪਹਿਲਾ ਹੈਗਾ ਆਪਣਾ ਘੜੀ ਦਾ ਖੁੱਥਾ, ਘਰ ਦਾ ਦੀਵਾ, ਗਿੱਲਾ ਪੀਹਣ, ਗੰਢ ਦਾ ਪੂਰਾ। ਇਹਦਾ ਆਨਸਰ ਆਏਗਾ ਨੰਬਰ 3, ਗਿੱਲਾ ਪੀਹਣ। ਗਿੱਲਾ ਪੀਹਣ ਮਤਲਬ ਜੇ ਤੁਹਾਨੂੰ ਗਿੱਲੀ ਕਣਕ ਦੇ ਦੇਵਾਂਗੇ, ਉਹ ਪੀਹੀ ਚਲੋ, ਪੀਹੀ ਚਲੋ, ਉਹਦਾ ਆਟਾ ਬਣਨਾ ਹੀ ਨਹੀਂ ਹੈਗਾ, ਮੱਥਾ ਮਾਰੀ ਚੱਲੋ, ਕੰਮ ਮੁੱਕਣਾ ਹੀ ਨਹੀਂ ਸਾਰਾ ਦਿਨ ਤੁਹਾਡਾ। ਅਗਲਾ ਕਰਦੇ ਹਾਂ ਬੱਚਿਓ ਨੰਬਰ 14, ਕੰਮ ਦਾ ਵੇਲਾ ਖੂੰਜਾ ਜਾਣ ਵਾਲਾ। ਪਹਿਲਾ ਆਪਸ਼ਨ ਹੈ ਇਹਦਾ ਘੜੇ ਦੀ ਮੱਛੀ, ਖੂਹ ਦਾ ਡੱਡੂ, ਨੰਬਰ 3 ਹੈ ਖੂਰੀ ਪਿੱਛੇ ਮੱਤ, ਨੰਬਰ 4 ਹੈ ਘੜੀ ਦਾ ਖੁੱਥਾ। ਇਹਦਾ ਆਨਸਰ ਦੱਸੋ ਕੀ ਆਏਗਾ?
ਇਹਦਾ ਆਨਸਰ ਹੈ ਖੂੜੀ ਪਿੱਛੇ ਮੱਤ। ਨੰਬਰ 15 ਹੈ ਜੋ ਆਪਣੇ ਹੱਥਾਂ ਵਿੱਚ ਹੋਵੇ। ਫਸਟ ਆਪਸ਼ਨ ਹੈ ਆਪਣੀ ਚਟਕ ਮਟਕ, ਨੰਬਰ 2 ਤੇ ਹੈ ਘੜੇ ਦੀ ਮੱਛੀ, ਨੰਬਰ 3 ਤੇ ਚੜ੍ਹਦਾ ਸੂਰਜ, ਨੰਬਰ 4 ਤੇ ਚੌੜ ਚਾਨਣ। ਇਹਦਾ ਆਨਸਰ ਆਏਗਾ ਨੰਬਰ 2, ਘੜੇ ਦੀ ਮੱਛੀ। ਅੱਛਾ ਬੱਚੇ, ਇਹ ਇੱਕ ਨੋਟ ਕਰ ਲਿਓ, ਨੰਬਰ ਜਿਹੜਾ 14 ਤੇ ਸੀ ਉਹਦਾ ਲੱਗਦਾ ਮੈਂ 3 ਬੋਲ ਗਈ, ਉਹਦਾ ਆਨਸਰ ਆਉਣਾ ਸੀ ਨੰਬਰ 4, ਘੜੀ ਦਾ ਖੁੱਥਾ, ਇਹ ਆਉਣਾ ਸੀ। ਚਲੋ ਜੀ, ਆਪਾਂ ਨੰਬਰ 16 ਤੇ ਚੱਲਦੇ ਹਾਂ। ਕੋਈ ਫਰਕ ਨਾ ਪੈਣਾ। ਇਹਦਾ ਪਹਿਲਾ ਹੈ ਘਿਓ ਦੇ ਦੀਵੇ, ਚੱਲਦਾ ਕੰਮ, ਘਿਓ ਖਿਚੜੀ, ਚਿੜੀਆਂ ਦਾ ਦੁੱਧ। ਕੋਈ ਫਰਕ ਨਾ ਪੈਣਾ, ਇਹਦਾ ਕੀ ਹੋ ਸਕਦਾ ਹੈ? ਘਿਓ ਦੀ ਖਿਚੜੀ। ਖਿਚੜੀ ਪਸੰਦ ਹੈ ਕਿਸੇ ਨੂੰ ਘਿਓ ਵਾਲੀ? ਹਾਂਜੀ, ਇਹਦਾ ਆਨਸਰ ਕੀ ਆਏਗਾ ਆਪਣਾ? ਘਿਓ ਦੀ ਖਿਚੜੀ, ਨੰਬਰ 3 ਆਪਸ਼ਨ। ਨੰਬਰ 17 ਮੁਹਾਵਰਾ ਕਰ ਰਹੇ ਹਾਂ ਆਪਾਂ, ਫੋਕੀਆਂ ਟੋਰਾਂ ਮਾਰਨੀਆਂ। ਫੋਕੀਆਂ ਟੋਰਾਂ ਮਾਰਨੀਆਂ ਦਾ ਫਸਟ ਆਪਸ਼ਨ ਹੈ ਜਵਾਨੀ ਖਰਚ, ਜਮ੍ਹਾਂ ਖਰਚ ਕਰਨਾ, ਝੂਠਿਆਂ ਦਾ ਗੁਰੂ, ਨੰਬਰ 3 ਝੋਲੀ ਚੁੱਕ, ਨੰਬਰ 4 ਤੇ ਛਾਈ ਮਾਈ। ਇਹਦਾ ਆਨਸਰ ਆਏਗਾ ਆਪਣਾ ਨੰਬਰ ਫਸਟ, ਜਵਾਨੀ ਜਮ੍ਹਾਂ ਖਰਚ ਕਰਨਾ। ਮਤਲਬ ਕਿ ਉਹ ਤਾਂ ਐਵੇਂ ਹੀ ਬੋਲਦਾ ਰਹਿੰਦਾ, ਫੋਕੀਆਂ ਟੋਰਾਂ ਮਾਰਦਾ ਰਹਿੰਦਾ ਏ, ਬਸ ਆਪਣੀ ਜ਼ੁਬਾਨ ਖਰਚ ਕਰਦਾ ਰਹਿੰਦਾ। ਮਿਹਨਤ ਦਾ ਫਲ ਅਗਲਾ ਹੈਗਾ ਆਪਣਾ ਨੰਬਰ 18। ਮਿਹਨਤ ਦਾ ਫਲ ਦਾ ਇਹ ਤਾਂ ਤੁਸੀਂ ਪੱਕਾ ਦੱਸ ਹੀ ਦੋਗੇ, ਮੈਨੂੰ ਪਤਾ ਹੀ ਹੈ, ਕਿਉਂਕਿ ਇਹ ਤਾਂ ਬਹੁਤ ਆਸਾਨ ਹੈ, ਸਭ ਨੂੰ ਆਉਂਦਾ ਹੋਏਗਾ। ਚਲੋ ਆਪਸ਼ਨ ਸਟਾਰਟ ਕਰਦੇ ਹਾਂ ਆਪਾਂ। ਨੰਬਰ ਫਸਟ ਹੈ ਟਕੇ ਚਾਲ, ਨੰਬਰ 2 ਹੈ ਟੀਪ ਟਾਪ, ਨੰਬਰ 3 ਹੈ ਟਹਿਲ ਮਹਿਲ, ਨੰਬਰ 4 ਹੈ ਛੜਾ ਛਾਟ। ਹਾਂਜੀ, ਕੀ ਆਏਗਾ ਇਹਦਾ ਮਿਹਨਤ ਦਾ ਫਲ? ਟਹਿਲ ਮਹਿਲ। ਨੰਬਰ 19, ਮੂੰਹੋਂ ਮੂੰਹ ਭਰਿਆ। ਇਹਦਾ ਫਸਟ ਆਪਸ਼ਨ ਹੈ ਡੋਰ ਭੋਰ, ਨੰਬਰ 2 ਤੇ ਢਾਈ ਟੋਟਰੂ, ਨੰਬਰ 3 ਤੇ ਡੱਕਾ ਡੱਕ, ਨੰਬਰ 4 ਤੇ ਠਈਆ ਠੱਪਾ। ਹਾਂਜੀ, ਦੱਸੋ ਆਨਸਰ ਕੀ ਆਏਗਾ? Number first, second, third, four. ਆਪਣਾ 19ਵੇਂ ਦਾ ਆਨਸਰ ਆਏਗਾ ਨੰਬਰ 3, ਡੱਕਾ ਡੱਕ। ਮੂੰਹੋਂ ਮੂੰਹ ਭਰਿਆ ਮਤਲਬ ਡੱਕਾ ਡੱਕ ਹੋਇਆ ਹੋਇਆ ਪਿਆ। ਨੰਬਰ 20 ਤੇ ਆਪਾਂ ਕਰਾਂਗੇ ਮਿਹਨਤ ਦੀ ਕਮਾਈ ਨੂੰ ਆਪਾਂ ਕੀ ਕਹਿ ਸਕਦੇ ਹਾਂ? ਨੰਬਰ 3 ਤੇ ਤਿਲਕਣਬਾਜੀ, ਨੰਬਰ 2 ਤੇ ਥੋਕ ਫਰੋਸ਼, ਨੰਬਰ 3 ਤੇ ਥਾਣ ਥੰਤਰ, ਨੰਬਰ 4 ਤੇ ਦਸਾਂ ਨੋਹਾਂ ਦੀ ਕਮਾਈ। ਇਹ ਵੀ ਬਹੁਤ ਆਸਾਨ। ਦੱਸੋ ਆਨਸਰ। ਆਨਸਰ ਆਪਣਾ ਜਾਂਦਾ ਹੈ 4 ਤੇ ਦਸਾਂ ਨੋਹਾਂ ਦੀ ਕਮਾਈ। ਸਭ ਨੂੰ ਆਉਂਦਾ ਹੋਏਗਾ, ਇਹ ਵੀ ਪਤਾ ਹੀ ਸੀ। ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਨੰਬਰ 21, ਇੱਜ਼ਤ ਵਾਲਾ।
ਫਸਟ ਆਪਸ਼ਨ ਹੈ ਬੱਚਿਓ ਆਪਣਾ ਇਹਦਾ ਧੂਮ ਧਾਮ, ਨੰਬਰ 2 ਤੇ ਧੱਕੇਬਾਜ਼, ਨੰਬਰ 3 ਤੇ ਨੱਕ ਵਾਲਾ। ਇੱਜ਼ਤ ਮਤਲਬ ਜਿਹਦੇ ਨੱਕ ਹੁੰਦੀ ਆ ਉਹ ਇੱਜ਼ਤ ਵਾਲਾ ਹੋ ਗਿਆ। ਨੰਬਰ 4 ਤੇ ਧੰਨ ਭਾਗ। ਹਾਂਜੀ, ਜਿਵੇਂ ਪਤਾ ਮੈਂ ਪਹਿਲਾਂ ਹੀ ਬੋਲਤਾ, ਨੱਕ ਵਾਲਾ ਮਤਲਬ ਜਿਹਦੇ ਨੱਕ ਹੈਗੀ ਉਹਦੀ ਇੱਜ਼ਤ ਆ, ਉਂਝੇ ਕਹਿਣ ਨੂੰ ਮੁਹਾਵਰਾ ਹੈ, ਪਰ ਇਹਦਾ ਆਪਣਾ ਆਨਸਰ ਆਏਗਾ ਨੱਕ ਵਾਲਾ। ਇੱਜ਼ਤ ਵਾਲਾ ਮਤਲਬ ਕਿ ਨੱਕ ਵਾਲਾ। ਕਹਿੰਦੇ ਨਹੀਂ ਹੁੰਦੇ, ਤੂੰ ਤਾਂ ਮੇਰੇ ਨੱਕ ਦੀ ਲਾਜ ਰੱਖ ਲਈ ਜਾਂ ਮੇਰੇ ਧੌਲਿਆਂ ਦੀ ਲਾਜ ਰੱਖ ਲਈ, ਇੱਦਾਂ ਦੇ ਕੁਛ ਹੋਰ ਮੁਹਾਵਰੇ ਹੁੰਦੇ ਨੇ। ਮਤਲਬ ਕਿ ਸਰੂਪਨਖਾ ਦਾ ਨੱਕ ਵੱਢਿਆ ਗਿਆ ਸੀ। ਚਲੋ ਕਿਉਂ ਗੱਲਾਂ ਕਰਨੀਆਂ ਆਪਾਂ ਰਿਲੀਜੀਅਸ ਥਰੂ, ਅੱਗੇ ਕਰੋ। ਨੰਬਰ 22, ਫੁਰੇਬਣ। ਫੁਰੇਬਣ ਦਾ ਕੀ ਆਏਗਾ? ਨੰਬਰ ਪਹਿਲਾ ਪੀਰਾਂ ਦਾ ਪੀਰ, ਨੰਬਰ 2 ਪੱਥਰ ਚੱਟ, ਨੰਬਰ 3 ਨਾਰਦ ਮੁਨੀ, ਨੰਬਰ 4 ਤੇ ਹੈਗਾ ਫੱਫੇ ਕੁੱਟਣੀ। ਫੁਰੇਬਣ ਕੌਣ ਹੋ ਸਕਦੀ ਹੈ ਬਈ, ਦੱਸੋ? ਫੱਫੇ ਕੁੱਟਣੀ ਜਿਹੜੀ ਬੰਦੀ ਆ ਔਰਤ ਹੁੰਦੀ ਹੈ ਵੈਸੇ ਤਾਂ, ਫੱਫੇ ਕੁੱਟਣੀ, ਫੱਫੇ ਕੁੱਟਦੀ ਰਹੇ। ਇਹਦਾ ਆਨਸਰ ਆਪਣਾ ਆਏਗਾ ਫੁਰੇਬਣ ਦਾ ਨੰਬਰ 4, ਫੱਫੇ ਕੁੱਟਣੀ। ਹਾਂਜੀ, ਧੰਨਵਾਦ। ਅੱਜ ਦੇ ਆਪਣੇ ਮੁਹਾਵਰੇ ਕਿੰਨੇ ਸੀ ਇਹ ਆਪਾਂ 22 ਕਰ ਲਏ। ਪਹਿਲੀ ਸੀਰੀਜ਼ ਆਪਣੀ ਕੰਪਲੀਟ ਹੋਈ PSTET ਦੇ ਮੁਹਾਵਰਿਆਂ ਦੀ। ਪੰਜਾਬੀ ਸੈਸ਼ਨ ਆਪਾਂ ਸ਼ੁਰੂ ਕੀਤਾ ਹੋਇਆ। ਹਾਂਜੀ, ਮੇਰੇ ਚੈਨਲ ਨੂੰ ਸਪੋਰਟ ਕਰੋ ਤੇ ਲਾਈਕ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਦੂਜੀ ਸੀਰੀਜ਼ ਜਲਦ ਹੀ ਪਾਵਾਂਗੇ ਆਪਾਂ।